ਸੋ ਨੇ ਦਾ ਜਿਹੜਾ ਕੈਮਰਾ ਪਿੱਛੇ ਕਰ ਲਾ ਭਾਈ ਜੀਰੀ ਦਾ ਜਿਹੜਾ ਸੀਜ਼ਨ ਹੈ ਜੀ ਉਹ ਇਸ ਵਕਤ ਪੀਕ ਤੇ ਹੈ ਤੇ ਮੈਂ ਅੱਜ ਮੰਡੀਆਂ ਦੇ ਵਿੱਚ ਆਇਆ ਹੈਗਾ ਤੇ ਬਸੇ ਘਟਾਣਾ ਆਇਆ ਹਾਂ ਇਸ ਤੋਂ ਬਾਅਦ ਮੈਂ ਰਿੰਡੇ ਵੀ ਜਾਊਂਗਾ ਤੇ ਅਰਤੀਆਂ ਨਾਲ ਕਿਸਾਨਾਂ ਨਾਲ ਲੇਬਰ ਨਾਲ ਸਾਰਿਆਂ ਨਾਲ ਗੱਲਬਾਤ ਹੋਈ ਹੈ ਜੀ ਬੜਾ ਸਮੂਥਲੀ ਚੱਲ ਰਿਹਾ ਹੈ ਔਰ ਜਿਹੜੀ ਲਿਫਟਿੰਗ ਉਹ ਵੀ 90% ਮੈਨੂੰ D7 ਦੱਸਿਆ ਤੇ 90% ਲਿਫਟਿੰਗ ਹੋ ਗਈ ਤੇ ਮੌਇਸਚਰ ਵੀ ਹੁਣ ਥੋੜਾ ਜਿਹਾ ਕਿਉਂਕਿ ਦਿਨ ਚੰਗੇ ਲੱਗੇ ਤਾਂ ਮੌਇਸਚਰ ਵੀ ਘਟਾ ਹੈ ਤੇ ਜਿਹੜੇ ਮਾਪਦੰਡ ਨੇ ਮੌਇਸਚਰ ਦੇ ਉਹਨਾਂ ਦੇ ਮੁਤਾਬਕ ਹੀ ਹੈ 16 17 ਚੱਲ ਰਿਹਾ ਅਸੀਂ ਕੇਂਦਰ ਸਰਕਾਰ ਨੂੰ ਉਹਦੀ ਟੀਮ ਆਈ ਸੀ ਉਹਨਾਂ ਨੂੰ ਦਿਖਾਇਆ ਸੀ ਲਾ ਕੇ ਪਰ ਉਹ ਘੱਟ ਸਾਨੂੰ 20 ਤੋਂ 22 ਦੇ ਵਿੱਚ ਵਿੱਚ ਮੌਇਸਚਰ ਕਿਉਂਕਿ ਆਉਣ ਵਾਲੇ ਦਿਨਾਂ 'ਚ ਤਰੇਲ ਹੋਰ ਪਾਉਗੀ ਤਾਂ ਮੌਇਸਚਰ ਦਾ ਸਾਨੂੰ ਦਿੱਕਤ ਨਾ ਹੋਵੇ ਕਿਉਂਕਿ ਬਹੁਤ ਸੰਕਟ ਝੱਲ ਕੇ ਅਸੀਂ ਇਹ ਜਿਹੜਾ ਸੋਨਾ ਹੀ ਹੈ ਉਹ ਆ ਕੇ ਦੇ ਰਹੇ ਆ ਕਿਉਂਕਿ ਫੂਡ ਬਾਲ ਦੇ ਵਿੱਚ 40% ਤੋਂ ਵੱਧ ਜਿਹੜਾ ਸਾਡਾ ਹਿੱਸਾ ਹੁੰਦਾ ਪੰਜਾਬ ਦਾ ਹੜ੍ਹਾਂ ਦੇ ਸੰਕਟ ਦੇ ਬਾਵਜੂਦ ਵੀ ਇੰਨਾ ਮੌਸਮ ਦੀ ਕਰਵਟ ਦੇ ਬਾਵਜੂਦ ਵੀ ਝਾੜ ਵੀ ਘਟ ਗਿਆ ਤੇ ਝਾੜ ਘਟਣ ਦੇ ਬਾਵਜੂਦ ਵੀ ਅਸੀਂ 170 ਲੱਖ ਮੀਟਰਿਕ ਟਨ ਅਸੀਂ ਫੂਡ ਬਾਲਸ ਦੇ। ਸੋ ਇਸ ਕਰਕੇ ਮੈਂ ਸਾਨਾ ਨਾਲ ਵੀ ਗੱਲ ਕੀਤੀ ਆ ਕਹਿੰਦੇ ਵੀ ਪੈਸੇ ਜਿਹੜੇ ਨੇ ਉਹ 24 ਘੰਟਿਆਂ ਦੇ ਵਿੱਚ ਵਿੱਚ ਸਾਡੇ ਖਾਤੇ ਆ ਚਾਰੇ ਨੇ ਤੇ ਆੜਤੀਆ ਨਾਲ ਵੀ ਗੱਲ ਕੀਤੀ ਆ ਉਹਨਾਂ ਨੇ ਵੀ ਇਹ ਦੱਸਿਆ ਕਿ ਪਹਿਲਾਂ ਜਿਹੜੇ ਕਿਸਾਨ ਸੀਗੇ ਉਹਨਾਂ ਨੂੰ ਰਾਤਾਂ ਕੱਟਣੀਆਂ ਪੈਂਦੀਆਂ ਸੀ ਤੇ ਹੁਣ ਉਹ ਕਹਿੰਦੇ ਵੀ ਬਹੁਤ ਘੱਟ ਹੋਇਆ ਇਸ ਤਰ੍ਹਾਂ ਦੇ ਕਿਸਾਨ ਹੋਣਗੇ ਜਿਨ੍ਹਾਂ ਨੂੰ ਕੋਈ ਹਰੀ ਵਡਲੀ ਜਾਂ ਕੋਈ ਕੱਚਾ ਦਾਣਾ ਰਹਿ ਗਿਆ ਉਹਦਾ ਕੁਝ ਕਹਿ ਨਹੀਂ ਸਕਦੇ ਪਰ ਨਾਲ ਦੀ ਨਾਲ ਵੇਖ ਵੀ ਰਹੀ ਹੈ ਤੇ ਨਾਲ ਦੀ ਨਾਲ ਤੁਲ ਵੀ ਰਹੀ ਹੈ ਤੇ ਅੱਗੇ ਸ਼ੈਲਰਾਂ ਦੇ ਵਿੱਚ ਵੀ ਸਪੇਸ ਹੈਗੀ ਹੈ ਤੇ ਸਮੂਥਲੀ ਚੱਲ ਰਿਹਾ ਸਾਰਾ